ਹੁਣ ਕਿੰਨਾ ਕੁ ਹੱਥ ਸਾਫ਼ ਹੋ ਗਿਆ ਵਾ, ਕਿਸ ਤਰ੍ਹਾਂ ਦੀ ਪੇਂਟਿੰਗ ਜਿਹੜੀ ਬਣਾ ਦਿੰਦੇ ਹੋ? ਹੁਣ ਤੱਕ ਕਿਹੜੀ ਕਿਹੜੀ ਪੇਂਟਿੰਗ ਬਣਾ ਚੁੱਕੇ ਹੋ?
ਹੁਣ ਕਾਫੀ ਜਿਵੇਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਬਾਕੀ ਅਰਜੀਤ ਅਰਜੀਤ ਸਿੰਘ ਜੋ ਸਿੰਗਰ ਹੈ, ਇੱਕ ਅੱਲੂ ਅਰਜੁਨ ਇੱਕ ਐਕਟਰ ਸਾਊਥ ਦਾ, ਹੋਰ ਕਈ ਪ੍ਰਕਾਰ ਦੀਆਂ ਪੇਂਟਿੰਗਾਂ ਬਣਾਈਆਂ। ਜਿਵੇਂ ਹੁਣ ਇਹ ਦੇਖੋ, ਇਹ ਪੇਂਟਿੰਗ ਇੱਕ ਇਹ ਵੀ ਬਣੀ ਹੋਈ ਹੈ ਥੱਲੇ ਦੀ। ਮਤਲਬ ਸਾਡੇ ਮ ਮੇਰੇ ਮਦਰ ਉਹਨਾਂ ਨੇ ਇੰਸਪਾਇਰ ਕੀਤਾ ਕਿ ਚਲੋ ਤੂੰ ਫਰੀ ਫਰੀ ਬੈਠਾ ਰਹਿੰਦਾ ਵਾ, ਚੱਲ ਪਹਿਲਾਂ ਸ਼ੌਂਕ ਕਰਦਾ ਮਤਲਬ ਡਰਾਇੰਗ ਦਾ ਹੈਗਾ ਸੀ, ਅਤੇ ਉਹ ਕਹਿੰਦੇ ਕਿ ਤੂੰ ਚੱਲ ਡਰਾਇੰਗ ਕਰ। ਬਾਕੀ ਆਪਣੇ ਨੇ ਕੋਸ਼ਿਸ਼ ਕੀਤੀ ਕਿ ਚਲੋ ਬਾਹਰੋਂ ਸਿੱਖਣ ਦੀ ਕੋਸ਼ਿਸ਼ ਕੀਤੀ ਜਾਏ, ਪਰੰਤੂ ਬਾਹਰ ਫੀਸ ਬਹੁਤ ਕਾਫੀ ਜ਼ਿਆਦਾ, ਕਿਉਂਕਿ ਸਾਡੇ ਸਾਡੇ ਸ਼ਹਿਰ ਛੋਟਾ ਇੱਕ, ਇੱਥੇ ਇਹੋ ਜਿਹੀ ਕੋਚਿੰਗ ਮਿਲਦੀ ਵੀ ਨਹੀਂ ਹੈ, ਕਿਉਂਕਿ ਬਹੁਤ ਘੱਟ ਲੋਕ ਹੈ ਮਤਲਬ ਇਹ ਕੰਮ 'ਚ। ਅਤੇ ਉੱਦਾਂ ਫਿਰ YouTube ਤੋਂ ਐਕਸਪਲੋਰ ਕਰ ਕਰ ਫਿਰ ਇੱਦਾਂ ਹੀ ਸਿੱਖਦਾ। ਘਰ ਦਾ ਕਿਉਂਕਿ ਫਾਦਰ ਐਕਸਪਾਇਰ ਹੋ ਗਏ ਨੇ, ਕਿਉਂਕਿ ਸਾਰਾ ਜ਼ਿੰਮੇਵਾਰੀ ਪੈ ਗਈ ਹੈ, ਕਿਉਂਕਿ ਛੋਟਾ ਬ੍ਰਦਰ ਵੀ ਹੈਗਾ ਵਾ, ਹੁਣ ਮਦਰ ਆ, ਫਿਰ ਜ਼ਿੰਮੇਵਾਰੀ ਜ਼ਿਆਦਾ ਪੈ ਗਈ।
ਤੇਰੇ ਲਾਕਡਾਊਨ ਤੋਂ ਪਹਿਲਾਂ ਪੜ੍ਹਾਈ ਕਰਦੇ ਸੀ ਜਾਂ ਉਸ ਤੋਂ ਪਹਿਲਾਂ ਕੋਈ ਕਾਰੋਬਾਰ ਕਰਦੇ ਸੀਗੇ?
ਐਕਚੁਅਲੀ ਮੈਂ ਇੱਕ ਸਪੋਰਟਸ ਪਰਸਨ ਵੀ ਹਾਂ, ਮੈਂ ਜੂਡੋ ਕਰਦਾ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Summer News, ਮੈਂ ਹਾਂ ਗੁਰਦਾਸਪੁਰ ਤੋਂ ਅਵਤਾਰ ਸਿੰਘ। ਲਾਕਡਾਊਨ ਦੌਰਾਨ ਜਿੱਥੇ ਕਈ ਲੋਕਾਂ ਦਾ ਕੰਮ ਪ੍ਰਭਾਵਿਤ ਹੋਇਆ, ਉੱਥੇ ਹੀ ਲਾਕਡਾਊਨ ਦੇ ਵਿੱਚ ਕਈ ਐਸੇ ਨੌਜਵਾਨ ਨੇ ਜਿਨ੍ਹਾਂ ਨੇ ਆਪਣੇ ਅੰਦਰ ਦੇ ਟੈਲੈਂਟ ਨੂੰ ਹੋਰ ਨਿਖਾਰਿਆ ਤੇ ਅਤੇ ਉਸ ਨੂੰ ਆਪਣਾ ਇਨਕਮ ਦਾ ਸੋਰਸ ਬਣਾਇਆ। ਇਸੇ ਤਰ੍ਹਾਂ ਦਾ ਇੱਕ ਨੌਜਵਾਨ ਗੁਰਦਾਸਪੁਰ ਵਿੱਚ ਵੀ ਹੈ ਜਿਸ ਨੂੰ ਪੇਂਟਿੰਗ ਕਰਨ ਦਾ ਸ਼ੌਂਕ ਸੀ, ਲੇਕਿਨ ਉਸ ਸ਼ੌਂਕ ਨੂੰ ਇਸਨੇ ਆਪਣਾ ਹੁਣ ਕਾਰੋਬਾਰ ਵੀ ਬਣਾ ਲਿਆ, ਕਿਉਂਕਿ ਲਾਕਡਾਊਨ ਦੇ ਵਿੱਚ ਹੀ ਇੰਨੀ ਮਿਹਨਤ ਕੀਤੀ ਕਿ ਆਪਣੇ ਜਿਹੜਾ ਟੈਲੈਂਟ ਸੀ ਉਸ ਨੂੰ ਹੋਰ ਨਿਖਾਰਿਆ ਹੈਗਾ। ਲਕਸ਼ ਮੇਰੇ ਨਾਲ ਹੈ, ਗੱਲਬਾਤ ਕਰਦੇ ਹਾਂ। ਲਕਸ਼, ਦੱਸ ਦਿਓ ਜੀ, ਕਦੋਂ ਸ਼ੌਂਕ ਪਿਆ ਪੇਂਟਿੰਗ ਕਰਨ ਦਾ ਤੇ ਲਾਕਡਾਊਨ ਦੇ ਦੌਰਾਨ ਜਿਹੜੀ ਆ ਕਿੰਨਾ ਕੁ ਨਿਘਾਰ ਆਇਆ ਤੁਹਾਡੀ ਪੇਂਟਿੰਗ ਦੇ ਵਿੱਚ?
ਸਰ ਐਕਚੁਅਲੀ ਲਾਕਡਾਊਨ ਵਿੱਚ ਬੈਠੇ ਰਹਿੰਦੇ ਸੀ ਅਤੇ ਸਾਰੇ ਮਤਲਬ ਆਪਣੇ ਘਰ ਤੁਹਾਨੂੰ ਪਤਾ ਹਾਲਾਤ ਕਿੱਦਾਂ ਦੇ ਚੱਲ ਪਏ ਸੀ, ਖਾਣ ਬਹੁਤ ਲੋਕਾਂ ਪਰੇਸ਼ਾਨੀਆਂ ਤੁਹਾਨੂੰ ਪਤਾ ਕਿੰਨੀਆਂ ਜ਼ਿਆਦਾ ਹੋ ਗਈਆਂ ਸੀ। ਉਸ ਟਾਈਮ ਮਤਲਬ ਸਾਡੇ ਮ ਮੇਰੇ ਮਦਰ ਉਹਨਾਂ ਨੇ ਇੰਸਪਾਇਰ ਕੀਤਾ ਕਿ ਚਲੋ ਤੂੰ ਫਰੀ ਫਰੀ ਬੈਠਾ ਰਹਿੰਦਾ ਵਾ, ਚੱਲ ਪਹਿਲਾਂ ਸ਼ੌਂਕ ਕਰਦਾ ਮਤਲਬ ਡਰਾਇੰਗ ਦਾ ਹੈਗਾ ਸੀ, ਅਤੇ ਉਹ ਕਹਿੰਦੇ ਕਿ ਤੂੰ ਚੱਲ ਡਰਾਇੰਗ ਕਰ। ਫਿਰ ਉੱਥੋਂ ਕਰਦਾ ਰਿਹਾ ਕਰਦਾ ਰਿਹਾ, ਫਿਰ ਕੋਈ YouTube ਤੋਂ ਫਿਰ ਜ਼ਿਆਦਾ ਸਿੱਖਿਆ, ਐਕਸਪਲੋਰ ਕੀਤਾ ਵੱਧ ਤੋਂ ਵੱਧ ਆਰਟ ਨੂੰ ਕਿੰਨਾ ਕੁ ਕਿੱਥੇ ਵਿੱਚ pencil art, acrylic, oil painting, ਸਾਰੀਆਂ ਚੀਜ਼ਾਂ ਮਤਲਬ YouTube ਤੋਂ। ਬਾਕੀ ਆਪਣੇ ਨੇ ਕੋਸ਼ਿਸ਼ ਕੀਤੀ ਕਿ ਚਲੋ ਬਾਹਰੋਂ ਸਿੱਖਣ ਦੀ ਕੋਸ਼ਿਸ਼ ਕੀਤੀ ਜਾਏ, ਪਰੰਤੂ ਬਾਹਰ ਫੀਸ ਬਹੁਤ ਕਾਫੀ ਜ਼ਿਆਦਾ, ਕਿਉਂਕਿ ਸਾਡੇ ਸਾਡੇ ਸ਼ਹਿਰ ਛੋਟਾ ਇੱਕ, ਇੱਥੇ ਇਹੋ ਜਿਹੀ ਕੋਚਿੰਗ ਮਿਲਦੀ ਵੀ ਨਹੀਂ ਹੈ, ਕਿਉਂਕਿ ਬਹੁਤ ਘੱਟ ਲੋਕ ਹੈ ਮਤਲਬ ਇਹ ਕੰਮ 'ਚ। ਅਤੇ ਉੱਦਾਂ ਫਿਰ YouTube ਤੋਂ ਐਕਸਪਲੋਰ ਕਰ ਕਰ ਫਿਰ ਇੱਦਾਂ ਹੀ ਸਿੱਖਦਾ ਰਿਹਾ।
ਘਰ ਬੈਠੇ ਕਿੰਨਾ ਸਮਾਂ ਪ੍ਰੈਕਟਿਸ ਕਰਦੇ ਰਹੇ ਹੋ ਤੇ ਕਿੰਨਾ ਸਮਾਂ ਦਿੱਤਾ ਹੈਗਾ ਪੇਂਟਿੰਗ ਨੂੰ?
ਦਿਨ ਦਿਨ ਵੀ ਲੱਗ ਜਾਂਦਾ ਰਿਹਾ ਸੀ ਇੱਕ ਇੱਕ ਪੇਂਟਰ ਨੂੰ, ਜਿਵੇਂ ਵਿੱਚ ਕਈ ਗਲਤੀਆਂ ਵੀ ਹੋਣੀਆਂ ਬਹੁਤ ਜ਼ਿਆਦਾ, ਤਾਂ ਫਿਰ ਥੋੜ੍ਹੀ ਨਿਰਾਸ਼ਾ ਹੁੰਦੀ ਰਹੀ ਕਿ ਪਤਾ ਨਹੀਂ ਕਿਉਂ ਨਹੀਂ ਟਰਾ ਹੁੰਦਾ। ਫਿਰ ਹੌਲੀ ਹੌਲੀ ਇੱਦਾਂ ਮਿਹਨਤ ਕਰਦਾ ਰਿਹਾ ਫਿਰ।
ਤੇ ਹੁਣ ਕਿੰਨਾ ਕੁ ਹੱਥ ਸਾਫ਼ ਹੋ ਗਿਆ ਵਾ, ਕਿਸ ਤਰ੍ਹਾਂ ਦੀ ਪੇਂਟਿੰਗ ਜਿਹੜੀ ਬਣਾ ਦਿੰਦੇ ਹੋ? ਹੁਣ ਤੱਕ ਕਿਹੜੀ ਕਿਹੜੀ ਪੇਂਟਿੰਗ ਬਣਾ ਚੁੱਕੇ ਹੋ?
ਹੁਣ ਕਾਫੀ ਜਿਵੇਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਬਾਕੀ ਅਰਜੀਤ ਅਰਜੀਤ ਸਿੰਘ ਜੋ ਸਿੰਗਰ ਹੈ, ਇੱਕ ਅੱਲੂ ਅਰਜੁਨ ਇੱਕ ਐਕਟਰ ਸਾਊਥ ਦਾ, ਹੋਰ ਕਈ ਪ੍ਰਕਾਰ ਦੀਆਂ ਪੇਂਟਿੰਗਾਂ ਬਣਾਈਆਂ। ਜਿਵੇਂ ਹੁਣ ਇਹ ਦੇਖੋ, ਇਹ ਪੇਂਟਿੰਗ ਇੱਕ ਇਹ ਵੀ ਬਣੀ ਹੋਈ ਹੈ ਸਾਡੇ। ਬਸ ਹਾਂਜੀ, ਜਿਵੇਂ
ਇਹ ਸਕੈਚ ਪੇਂਟਿੰਗ ਜਿਹੜੀ ਆ, ਪੈਨਸਲ ਪੇਂਟਿੰਗ ਬਣਾਉਂਦੇ ਹੋ ਕਿ ਜਾਂ ਹੋਰ ਵੀ ਜਿਹੜੀਆਂ ਪੇਂਟਿੰਗਾਂ ਨੇ, ਜਿਸ ਤਰ੍ਹਾਂ ਅ, ਕਈ ਜਿਹੜੇ ਕੈਮੀਕਲ ਦੀ ਯੂਜ਼ ਵੀ ਕਰਦੇ ਹੈਗੇ ਨੇ ਜਾਂ ਆਇਲ ਪੇਂਟਿੰਗ ਜਿਹੜੀ ਉਹ ਵੀ ਬਣਾ ਲੈਂਦੇ ਹੋ?
ਹਾਂਜੀ, ਓਇਲ ਪੇਂਟਿੰਗ ਐਕਚੁਅਲੀ ਇਹ ਵਾ ਕਿ ਮੈਂ ਹਾਲੇ ਸਟਾਰਟ ਨਹੀਂ ਕੀਤੀ ਕਿਉਂਕਿ ਉਹਦੇ ਵੀ ਐਕਸਪੈਂਸਿਵ ਹੁੰਦਾ ਸਮਾਨ ਥੋੜ੍ਹਾ ਜਿਹਾ। ਸਟਾਰਟ ਕਰਾਂਗੇ, ਕੋਈ ਗੱਲ ਨਹੀਂ, ਜਿਵੇਂ ਹੌਲੀ ਹੌਲੀ ਟਰਾਈ ਕਰ ਰਹੇ ਹਾਂ, ਹਾਂਜੀ।
ਮਤਲਬ ਟਰਾਈ ਕਰ ਰਹੇ ਹੋ? ਇਹ ਸਾਰਾ ਫਿਰ ਜਿਹੜਾ ਕੰਮ ਆ ਤੁਸੀਂ ਲਾਕਡਾਊਨ ਦੌਰਾਨ ਹੀ ਸ਼ੁਰੂ ਕੀਤਾ?
ਹਾਂਜੀ, ਲਾਕਡਾਊਨ ਦੌਰਾਨ ਦੌਰਾਨ ਜੀ, ਹਾਂਜੀ।
ਤੇ ਕਿੰਨਾ ਸਮਾਂ ਲੱਗ ਗਿਆ? ਹੁਣ ਜਿਹੜੀ ਪੇਂਟਿੰਗ ਡਰਾ ਕਰਦੇ ਹੋ, ਹੱਥ ਕਿੰਨਾ ਕੁ ਖੁੱਲ੍ਹ ਗਿਆ, ਕਿੰਨੇ ਸਮੇਂ ਜਿਹੜੀ ਪੇਂਟਿੰਗ ਤਿਆਰ ਕਰ ਦਿੰਦੇ ਹੋ?
ਹਾਂਜੀ, ਇੱਕ ਤਾਂ ਹੁੰਦੀ ਹੈ ਸਟਿਲ ਪੇਂਟਿੰਗ, ਉਹਦੇ ਵਿੱਚ ਇਹ ਹੁੰਦਾ ਕਿ ਇੱਕ ਆਪਾਂ ਕਿਸੇ ਕੋਲ ਫੋਟੋ ਲੈ ਲੈਂਦੇ ਹਾਂ, ਫਿਰ ਉਹਨੂੰ ਆਰਾਮ ਨਾਲ ਬਣਾਉਂਦੇ ਹਾਂ। ਉਹ ਇੱਦਾਂ ਹੋਏਗੀ ਕਿ ਜਿਵੇਂ ਫੋਟੋ ਕਾਪੀ ਹੁੰਦੀ ਸਮਝ ਲਓ। ਜਿਵੇਂ ਇੱਕ ਜਿਵੇਂ ਹੁੰਦੀ ਆ ਲਾਈਵ ਪੇਂਟਿੰਗ, ਉਹ ਹੁੰਦੀ ਹੈ ਦਸ ਦਸ ਪੰਦਰਾਂ ਮਿੰਟ 'ਚ ਆਪਾਂ ਡਰਾ ਕਰ ਦਈਦੀ ਹੈ ਪੂਰੀ। ਹਾਂ, ਉਹਦਾ ਆਪਾਂ ਸ ਸੈਵਨਟੀ ਕੁ ਸੱਠ ਪਰਸੈਂਟ ਮੈਚ ਕਰ ਸਕਦੇ ਫੇਸ ਉਹਦਾ। ਹਾਂਜੀ, ਇੱਦਾਂ।
ਜਿਹੜੀ ਪੇਂਟਿੰਗ ਦੀ ਗੱਲ ਕਰਦੇ ਹੋ, ਇਸ ਤੋਂ ਪਹਿਲਾਂ ਕੀ ਕਰਦੇ ਰਹੇ? ਲਾਕਡਾਊਨ ਤੋਂ ਪਹਿਲਾਂ ਪੜ੍ਹਾਈ ਕਰਦੇ ਸੀ ਜਾਂ ਉਸ ਤੋਂ ਪਹਿਲਾਂ ਕੋਈ ਕਾਰੋਬਾਰ ਕਰਦੇ ਸੀਗੇ?
ਪੜ੍ਹਾਈ ਕਰਦਾ। ਐਕਚੁਅਲੀ ਮੈਂ ਇੱਕ ਸਪੋਰਟਸ ਪਰਸਨ ਵੀ ਹਾਂ, ਮੈਂ ਜੂਡੋ ਕਰਦਾ ਸੀ ਅਤੇ ਹਜੇ ਵੀ ਕਰਦਾ ਵਾਂ ਫਿਲਹਾਲ ਮੈਂ, ਅਤੇ ਪੜ੍ਹਦਾ ਵੀ ਰਿਹਾ, ਬਸ ਇਹੀ ਕੁਝ। ਹਾਂਜੀ।
ਮਤਲਬ ਨਾਲ ਤੁਸੀਂ ਜੂਡੋ ਵੀ ਕਰਦੇ ਰਹੇ ਤੇ ਜੂਡੋ ਦੇ ਨਾਲ ਨਾਲ ਹੁਣ ਪੇਂਟਿੰਗ ਦਾ ਨਵਾਂ ਸ਼ੌਂਕ ਜਾਗ ਗਿਆ ਤੁਹਾਨੂੰ?
ਹਾਂਜੀ ਹਾਂਜੀ ਸਰ, ਹਾਂਜੀ, ਪੇਂਟਿੰਗ ਦਾ ਵੀ ਇੱਦਾਂ।
ਜੂਡੋ ਨੂੰ ਕਿੰਨਾ ਸਮਾਂ ਦਿੰਦੇ ਹੋ?
ਜੂਡੋ ਨੂੰ ਜਿਵੇਂ ਸੁਬਾਹ ਸ਼ਾਮ ਪ੍ਰੈਕਟਿਸ ਕਰ ਕਰਦਾ ਉਹਦੀ ਵੀ ਅਤੇ ਇਹ ਵੀ ਵਿੱਚ ਨਾਲ ਹੀ। ਹਾਂਜੀ, ਇਹ ਮਤਲਬ ਇੱਦਾਂ ਸ਼ੌਂਕ ਆ ਬਸ, ਜਿਵੇਂ ਕਰ ਲਈਦਾ ਜੋ ਟਾਈਮ ਲੱਗਦਾ।
ਕਦੀ ਕਿਸੇ ਨੇ ਕੋਈ ਨਾਮਵਰ ਗਾਇਕ ਜਾਂ ਹੋਰ ਕੋਈ ਨਾਮਵਰ ਹਸਤੀ ਨੇ ਤੁਹਾਨੂੰ ਕਿਹਾ ਪੇਂਟਿੰਗ ਬਣਾ ਕੇ ਦਿਓ ਮੇਰੀ, ਜਾਂ ਤੁਹਾਡੀ ਪੇਂਟਿੰਗ ਕਿਸੇ ਵੇਖੀ ਹੈਗੀ ਆ?
ਨਹੀਂ, ਮੈਂ ਇੰਨਾ ਹਾਂ, ਐਸ ਐਸ ਪੀ ਸਰ, ਉਹਨਾਂ ਨੂੰ ਉਹਨਾਂ ਦੀ ਮੈਂ ਪੇਂਟਿੰਗ ਅਭੀ ਰੀਸੈਂਟਲੀ ਡਰਾ ਕੀਤੀ ਆ, ਕਿਉਂਕਿ ਉਹ ਸਰ ਬਹੁਤ ਸਾਡੇ ਗੁਰਦਾਸਪੁਰ ਦੇ ਨਸ਼ੇ ਬੜਾ ਵੱਧ ਗਿਆ ਸੀ ਅਤੇ ਉਹਨੂੰ ਬਹੁਤ ਰੋਕਥਾਮ ਲਾਈ ਉਹਨਾਂ ਨੇ। ਸਾ ਤੁਹਾਨੂੰ ਮਤਲਬ ਉਹਨਾਂ ਦੇ ਆਉਣ ਤੋਂ ਬਾਅਦ ਜਿਹੜਾ ਬਹੁਤ ਫਰਕ ਪਿਆ ਨਸ਼ਿਆਂ ਵਗੈਰਾ ਦਾ, ਫਿਰ ਉਹਨਾਂ ਥੋੜ੍ਹਾ ਜਿਹਾ ਕਰਤਾ।
ਫਿਰ ਮਿਲ ਕੇ ਆਏ ਐਸ ਐਸ ਪੀ ਗੁਰਦਾਸਪੁਰ ਨੂੰ?
ਹਾਂਜੀ, ਅੱਜ ਮਿਲ ਕੇ ਆਇਆ, ਬੜਾ ਵਧੀਆ ਲੱਗਿਆ ਸਰ ਨਾਲ ਮਿਲ ਕੇ।
ਕੀ ਕਿਹਾ ਉਹਨਾਂ ਨੇ?
ਉਹ ਬਹੁਤ ਖੁਸ਼ ਹੋਏ ਸਰ ਅਤੇ ਬਾਕੀ ਉਹ ਬਸ ਕਾਫੀ ਮਤਲਬ ਕਰ ਰਹੇ ਕਰ ਰਹੇ।
ਹੁਣ ਮਨ ਦੇ ਵਿੱਚ ਕੀ ਹੈਗਾ ਵਾ, ਕਿਸ ਤਰ੍ਹਾਂ ਦੀ ਪ੍ਰੈਕਟਿਸ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਇਸ ਪੇਂਟਿੰਗ ਨੂੰ ਲੈ ਕੇ? ਆਪਣਾ ਕਾਰੋਬਾਰ ਵੀ ਨਾਲ ਹੀ ਸ਼ੁਰੂ ਕੀਤਾ ਹੋਇਆ ਜਾਂ ਨਹੀਂ?
ਕਾਰੋਬਾਰ ਨਹੀਂ ਕਹਿ ਸਕਦੇ ਸਰ, ਪਰ ਐਕਚੁਅਲੀ ਇਹ ਹੈ ਕਿ ਕੋਈ ਅੱਜ ਹਾਂਜੀ, ਬਣਾ ਰਹੇ ਹਾਂ ਕਿ ਚਲੋ ਹਾਂ ਇਨਕਮ ਸੋਰਸ ਕੀ ਘਰ ਦਾ, ਕਿਉਂਕਿ ਫਾਦਰ ਐਕਸਪਾਇਰ ਹੋ ਗਏ ਨੇ, ਕਿਉਂਕਿ ਸਾਰਾ ਜ਼ਿੰਮੇਵਾਰੀ ਪੈ ਗਈ ਹੈ, ਕਿਉਂਕਿ ਛੋਟਾ ਬ੍ਰਦਰ ਵੀ ਹੈਗਾ ਵਾ, ਹੁਣ ਮਦਰ, ਫਿਰ ਜ਼ਿੰਮੇਵਾਰੀ ਜ਼ਿਆਦਾ ਪੈ ਗਈ।
ਇਨਕਮ ਸੋਰਸ ਇਨਕਮ ਸੋਰਸ ਬਣਾ ਰਹੇ ਹੋ ਉਹਨੂੰ?
ਉਹ ਹੁਣ ਰੀਸੈਂਟਲੀ ਮੇਰੇ ਚਾਚਾ ਜੀ ਸੀ ਜਦੋਂ ਉਹਨਾਂ ਤੋਂ ਬਾਅਦ ਹੀ ਉਹ ਵੀ ਰੋਡ ਐਕਸੀਡੈਂਟ ਵਿੱਚ ਹਾਲੇ ਮਹੀਨਾ ਕੁ ਹੋਇਆ ਉਹਨਾਂ ਨੂੰ ਘਰ ਰਹਿੰਦੇ ਰਹੇ, ਉਹ ਵੀ ਐਕਸਪਾਇਰ ਹੋ ਗਏ ਆ। ਫਿਰ ਕਾਫੀ ਮੁਸ਼ਕਿਲ ਆ ਆਉਂਦੀ ਹੈ, ਜਿਵੇਂ ਹੁਣ ਸੋਚਿਆ ਜੇ ਕਰਨਾ ਚਾਹੀਦਾ ਜੀ।
ਮਤਲਬ ਇਹ ਵੀ ਸੋਚ ਰਹੇ ਹੋ ਵੀ ਇਸ ਨੂੰ ਹੀ ਆਪਣਾ ਇਨਕਮ ਸੋਰਸ ਜਿਹੜਾ ਬਣਾਇਆ ਜਾਵੇ?
ਹਾਂਜੀ ਹਾਂਜੀ, ਇਹੀ ਸੋਚ ਰਹੇ ਕਿ ਚਲੋ ਘਰ ਦਾ ਵੀ ਹੁਣ ਬਹੁਤ ਮੁਸ਼ਕਿਲ ਹੋਈ ਦੀ ਅਤੇ ਕਰਾਂਗੇ ਇਨਕਮ ਸੋਰਸ ਨੂੰ ਬਣਾ। ਹਾਂਜੀ।
ਉਹਦਾ ਕੋਈ ਆ ਆ ਰਿਹਾ ਤੁਹਾਡੇ ਕੋਲ ਜਾਂ ਬਣਾ ਵੀ ਰਹੇ ਹੋ ਜਾਂ ਕਿਸੇ ਕੋਲ ਪੈਸੇ ਲੈ ਕੇ ਜਾਂ ਉਹਦਾ ਫਰੈਂਡ ਸਰਕਲ 'ਚ ਬਣਾ ਰਹੇ ਹੋ ਇਹਨੂੰ?
ਫਰੈਂਡ ਸਰਕਲ 'ਚ ਹੀ ਆਉਂਦਾ ਕੋਈ, ਜਿਵੇਂ ਬਣਾਉਣਾ ਫਿਰ ਬਣਾ ਦਈਦੀ ਹੈ ਇੱਦਾਂ ਕੋਈ। ਅਜੇ ਮਤਲਬ ਇੰਨੀ ਪੋਪੂਲੈਰਿਟੀ ਕੋਈ ਚੀਜ਼ ਨਹੀਂ ਹਲੇ ਵੀ, ਕਿਉਂਕਿ ਸਾਡਾ ਛੋਟਾ ਸ਼ਹਿਰ ਹੈ, ਇੱਥੇ ਇੰਨਾ ਲੋਕਾਂ ਨੂੰ ਪਤਾ ਨਹੀਂ ਹੈਗਾ ਇਹ ਚੀਜ਼ ਬਾਰੇ, ਕਿੱਦਾਂ ਕੀ ਆਰਟ ਕੀ ਹੈ। ਕਈ ਕਹਿੰਦੇ ਕਿ ਸਿੰਪਲ ਆਰਟ ਪੈਨਸਿਲ, ਇੱਕੋ ਪੈਨਸਲ ਨਾਲ ਸ਼ਾਇਦ ਬਣ ਜਾਂਦਾ ਵਾ। ਤੁਸੀਂ ਸ਼ਾਇਦ ਦੇਖਿਆ ਹੀ ਹੈ ਕਿ ਕਿੰਨੀਆਂ ਦਸ ਪੰਦਰਾਂ ਤਰ੍ਹਾਂ ਦੀ ਪੈਨਸਲ ਲੱਗਦੀ ਹੈ, ਇੱਕ ਲਾਈਟ, ਕੋਈ ਡਾਰਕ, ਫਿਰ ਉਹਦੇ ਵਿੱਚ ਕਈ ਬਰਸ਼ਿਸ ਲੱਗਦੇ ਆ, ਕੋਈ ਇਰੇਜ਼ਰ ਹੈ, ਇੱਦਾਂ ਦੀਆਂ ਮਤਲਬ ਚੀਜ਼ਾਂ ਲੱਗਦੀਆਂ ਵਾ, ਫਿਰ ਜਾ ਕੇ ਇੱਕ ਸਕੈਚ ਤਿਆਰ ਹੁੰਦਾ ਬਸ ਕੀ ਹੁੰਦਾ।
ਇਸ ਆਰਟ ਵਿੱਚ ਤੇ ਜਿਹੜੇ ਇੱਕ ਪੇਂਟਰ ਹੁੰਦੇ ਨੇ ਜਿਹੜੇ ਹਨਾ ਆਮ ਜਿਹੜੇ ਅ, ਦੁਕਾਨਾਂ ਨੇ ਖੋਲੀਆਂ ਹੈਗੀਆਂ ਪੇਂਟਰ ਨੂੰ, ਉਹਨਾਂ ਵਿੱਚ ਕਿੰਨਾ ਕੁ ਫਰਕ ਹੈਗਾ?
ਹਾਂਜੀ। ਐਕਚੁਅਲੀ ਇਹ ਇੱਕ ਆਰਟਿਸਟ ਹ ਮਤਲਬ ਹਾਈ ਲੈਵਲ ਦਾ ਆ ਜਾਂਦੇ ਆ, ਠੀਕ ਹੈ। ਉਹ ਹੁੰਦੇ ਜਿਵੇਂ ਕਾਰਟੂਨਿਸਟ, ਇੱਕ ਸਾਨੂੰ ਵੀ ਪੇਂਟਰ ਹੀ ਕਹਿੰਦੇ ਵੈਸੇ ਤਕਰੀਬਨ, ਪਰ ਇਹ ਚੀਜ਼ ਹੋਰ ਆ ਜਾਂਦੀ ਕਿ ਜਿਵੇਂ ਬਰੀਕੀ ਵਾਲਾ ਕੰਮ ਆ ਜਾਂਦਾ ਕਿ ਪੂਰਾ ਬੰਦਾ ਹੀ ਡਰੋਅ ਕਰ ਦੇਣਾ ਪੂਰਾ ਇੱਕ ਹਿਸਾਬ ਦਾ। ਇਹ ਚੀਜ਼ ਬੜਾ ਫਰਕ ਆ ਅੰਤਰ ਕਿ ਲੋਕਾਂ ਨੂੰ ਲੱਗਦਾ ਕਿ ਉਹ ਪੇਂਟਰ ਹੈ ਅਤੇ ਇਹ ਪੇਂਟਰ ਇੱਕੋ ਚੀਜ਼ ਹੈ, ਪਰ ਨਹੀਂ, ਇਹ ਚੀਜ਼ ਹੋਰ ਆ ਜੀ ਸਰ।
ਇਹ ਵੀ ਸ਼ੌਕ ਹੈਗਾ ਕਿ ਗਾਂਹ ਇਸ ਨੂੰ ਹੋਰ ਨਿਖਾਰੋਗੇ, ਹੋਰ ਵੀ ਟ੍ਰੇਨਿੰਗ ਲੈਣ ਦੀ ਵੀ ਸੋਚੀ ਹੈਗੀ ਹੈ?
ਹਾਂਜੀ ਸਰ, ਕੋਸ਼ਿਸ਼ ਤਾਂ ਹੈ ਹੀ ਹੈ ਟ੍ਰੇਨਿੰਗ ਲੈਣ ਦੀ, ਪਰ ਚਲੋ ਆਰਾਮ ਨਾਲ ਵਧੇਗਾ ਕੰਮ ਫਿਰ ਕਰਾਂਗੇ ਸਟਾਰਟ। ਵੈਸੇ ਮੈਂ ਐਕਚੁਅਲੀ ਖੁਦ ਹੀ ਮੈਨੂੰ ਕਰ ਲਾਂਗਾ, ਮੈਨੂੰ ਇੰਨਾ ਯਕੀਨ ਹੈ ਕਿ ਮੈਂ YouTube 'ਤੇ ਕਰ ਲਾਂ, ਮੈਨੂੰ ਕਿਸੇ ਨੀਡ ਨਹੀਂ ਹੈਗੀ। ਚਲੋ।
ਇਹ ਸਾਰਾ ਕੁਝ YouTube ਤੋਂ ਸਿੱਖਿਆ ਹੈਗਾ?
ਹਾਂਜੀ ਹਾਂਜੀ ਸਰ, ਸੋ ਕੋਸ਼ਿਸ਼ ਕੀਤੀ ਚਲੋ ਬਾਹਰੋਂ, ਪਰ ਬਾਹਰ ਨਹੀਂ ਹੱਥ ਪਿਆ, ਫਿਰ ਨਹੀਂ ਕੀਤੀ।
ਅ, ਬਿਲਕੁਲ, ਇਹ ਨੌਜਵਾਨ ਲਕਸ਼ ਵਾ ਜਿਸ ਨੇ ਲਾਕਡਾਊਨ ਦੇ ਦੌਰਾਨ ਹੀ ਆਪਣੇ ਅੰਦਰ ਦੇ ਜਿਹੜਾ ਟੈਲੈਂਟ ਸੀ ਉਸ ਨੂੰ ਨਿਖਾਰਿਆ ਹੈਗਾ, ਤਾਂ ਇਹ ਸਾਰਾ ਕੁਝ YouTube ਦੇ ਉੱਪਰੋਂ ਹੀ ਸਿੱਖਿਆ ਹੈਗਾ। ਤੇ ਇਸ ਦਾ ਚਾਅ ਹੈਗਾ ਵਾ ਕਿ ਜਿਸ ਤਰ੍ਹਾਂ ਦੇ ਨਾਲ ਘਰ ਦੇ ਹਾਲਾਤ ਵੀ ਜਿਹੜੇ ਨੇ ਉਹ ਜ਼ਿਆਦਾ ਬਿਹਤਰ ਨਹੀਂ ਹੈਗੇ, ਉਸਨੇ ਕਿਹਾ ਕਿ ਇਸ ਨੂੰ ਹੀ ਆਪਣਾ ਜਿਹੜਾ ਸ਼ੌਂਕ ਵੀ ਬਣਾਉਣਗੇ ਤੇ ਨਾਲ ਹੀ ਇਸ ਨੂੰ ਜਿਹੜਾ ਆਪਣਾ ਇਨਕਮ ਸੋਰਸ ਵੀ ਬਣਾਉਣਗੇ ਤਾਂ ਜੋ ਆਪਣੇ ਪਰਿਵਾਰ ਦਾ ਗੁਜ਼ਾਰਾ ਜਿਹੜਾ ਵਾ ਕਰ ਸਕਣ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, summer news, ਗੁਰਦਾਸਪੁਰ।